ਮਾਂ ਨੇ ਡਾਚੀਆਂ ਚਾਹੀਆਂ ਤੇ ਜਿਹੜਾ ਤੈਨੂੰ ਪਨੀਰ ਬਣਾ ਦਿਓ।
ਪਨੀਰ ਤੋਂ ਮੈਨੂੰ ਨਾ ਨਾ ਕਰਿਆ ਕਰ, ਰਿਸ਼ਤੇ ਟੁੱਟ ਜਾਂਦੇ ਪਨੀਰ।
12 ਸਾਲ ਪਹਿਲਾਂ ਜਿਹੜਾ ਕੁੰਭ ਦੇ ਮੇਲੇ 'ਚ ਇਹਦਾ ਭਰਾ ਵਿਛੜ ਗਿਆ ਸੀ, ਲੱਭ ਗਿਆ ਸਾਨੂੰ ਆਵੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਐਸ ਧੁੰਦ ਦੇ ਵਿੱਚ ਹੀ ਲੋਕਾਂ ਦੇ ਚਪੇੜਾਂ ਵੱਜਦੀਆਂ, ਫੇਰ ਕਹਿ ਦਿੰਦੇ ਪਤਾ ਨਹੀਂ ਕੌਣ ਮਾਰ ਗਿਆ। ਆਹ ਧੁੰਦ 'ਚ ਵੱਜਦੀਆਂ ਹੀ ਚਪੇੜਾਂ। ਆਹ ਕੁਛ ਕ ਬੰਦੇ ਕਹਿੰਦੇ ਠੰਡ ਪੈਣੀ ਨਹੀਂ ਆ, ਉਹਨਾਂ ਨੂੰ ਦੁਰ ਫਿੱਟੇ ਮੂੰਹ, ਉਹਨਾਂ ਦੇ ਮੂੰਹ ਤੇ ਚਪੇੜਾਂ ਮਾਰਿਆ। ਆਹ ਕੀ ਪੈ ਗਿਆ ਹੁਣ? Good morning ਮੰਮੀਏ, ਮੈਨੂੰ ਪਨੀਰ ਚਾਹੀਦਾ।
ਤੇਰੀ ਮਾਂ ਨੇ ਡਾਚੀਆਂ ਚਾਹੀਆਂ ਤੇ ਜਿਹੜਾ ਤੈਨੂੰ ਪਨੀਰ ਬਣਾ ਦਿਓ।
ਪਨੀਰ ਤੋਂ ਮੈਨੂੰ ਨਾ ਨਾ ਕਰਿਆ ਕਰ, ਰਿਸ਼ਤੇ ਟੁੱਟ ਜਾਂਦੇ ਪਨੀਰ ਪਿੱਛੇ।
ਤੇ ਟੁੱਟ ਜਾਂਦੇ ਆ।
ਐਕਸਕਿਊਜ਼ ਮੀ, ਠੀਕ ਆ ਨਾ? ਨਾ ਨਾ ਕਰਿਆ ਕਰੋ ਮੈਨੂੰ ਪਨੀਰ ਤੋਂ।
ਤੇ ਟੁੱਟ ਜਾਣ ਜਿਹੜੇ ਟੁੱਟਦੇ ਆ।
ਠੀਕ ਆ, ਮੈਨੂੰ ਕੀਵੀ ਫਲ ਵੀ ਚਾਹੀਦਾ ਵਾ।
ਦੇਣੀ ਤੈਨੂੰ ਕੀਵੀ ਫਲ, ਤੇਰੇ ਸੈੱਲ ਨਹੀਂ ਘਟੇਗੇ ਉੱਤੇ।
ਮੈਨੂੰ ਕਦੇ ਕੋਈ ਫਲ ਨਹੀਂ ਲੈ ਕੇ ਦਿੱਤਾ ਤੁਸੀਂ।
ਤੈਨੂੰ ਤਾਂ ਲੈ ਕੇ ਨਹੀਂ ਦਿੱਤਾ ਕਦੀ।
ਮੇਰਾ ਵੀ ਦਿਲ ਕਰਦਾ ਰਿਸ਼ਤਾ ਤੋੜਦਾ।
ਤੋੜ ਦੇ।
ਤੋੜ ਦੂੰ।
ਤੋੜ ਦੇ।
ਚੱਕ ਦੂੰ ਗਰੀਬੀ। ਇਹਦਾ ਕੋਈ ਮਕੈਨਿਕ ਹੋਇਆ ਤਾਂ ਦੱਸਿਓ। ਇਹ ਚੱਲਦੀ ਚੱਲਦੀ ਬੰਦ ਹੋ ਗਈ ਆ, ਕਰੰਟ ਨਹੀਂ ਆ ਰਿਹਾ ਇਹਦੇ 'ਚ। ਕੋਈ ਬੰਦਾ ਟ੍ਰੈਡਮਿਲ ਦਾ ਜਿਹੜਾ ਹੋਵੇ ਦੱਸਿਓ ਮਾੜਾ, ਮੈਂ ਹੀ ਕਰਕੇ ਕੋਈ। ਇਹ ਪਿਆਰ ਨਾਲ ਲਾਉਣੀ ਆਪਾਂ, ਕਿਉਂਕਿ ਜੇ ਆਪਾਂ ਨੂੰ ਸਸਤੀ ਮਿਲ ਗਈ ਤੇ ਇਹ ਹੈ ਨਹੀਂ ਸਸਤੀ ਵੈਸੇ। 600-700 ਰੁਪਿਆ ਰੇਟ ਹੋ ਗਿਆ ਕਹਿੰਦੇ ਇਹਦਾ। ਉਹ ਲੈ ਬੰਦਾ ਲਗਾਉਂਦਾ ਤੂੰ ਤੇ। ਆਓ ਭਾਈ ਇੱਧਰ ਆਓ, ਕਰ ਦਈਏ ਖਾਲੀ, ਚੱਲੀਏ ਫੇਰ ਲੈਣ ਚਾਰ ਅੱਜ।
ਲਓ ਵੀ ਮੁੰਡਾ ਕਹਿੰਦੇ ਗੱਭਰੂ ਨੌਜਵਾਨ ਹੈ, ਬਹਿ ਚੁੱਕਾ ਇਹ ਵਿੱਚ। ਲਾ ਵਾਹ ਜੀ ਵਾਹ, ਡਿੱਗੀ ਲਾ ਦਿੱਤੀ ਹੈ।
ਕਈ ਪਈ ਪਰਾਂ ਤੇਰੇ।
ਹਾਂ ਵਾ, ਮਾੜਾ ਧਿਆਨ ਨਾਲ ਹੁਣ ਮੇਰਾ ਵੀਰ। ਚਲੋ ਜੀ, ਤਾੜ ਤੇ ਵਿੱਚ ਜਿਵੇਂ ਕੁੱਕੜ ਤਾੜੀ ਦੇ ਖੁੱਡੇ 'ਚ ਆਹੋ ਵੇਂਦਾ ਹੀ ਔਖਾ ਹੋ ਵਿੱਚ ਤਾੜ ਤੇ। ਚਲੋ ਵੀ ਮੋੜੋ ਗੱਡੀ ਆਦੀ। ਹੋਰ 12 ਸਾਲ ਪਹਿਲਾਂ ਜਿਹੜਾ ਕੁੰਭ ਦੇ ਮੇਲੇ 'ਚ ਇਹਦਾ ਭਰਾ ਵਿਛੜ ਗਿਆ ਸੀ, ਲੱਭ ਗਿਆ ਸਾਨੂੰ ਆਵੇ। ਓਏ
ਓਏ ਮਕਾਈ ਆਹਾ, हम बिछड़े मिलेंगे एक दिन।
ਕਿਤੇ ਸਾਨੂੰ ਟੱਕਰ
तू वो क्या है भैया, कहाँ थे?
ਕਹਾਂ ਦੇ ਭਈਆ, ਮੈਂ ਆ ਰਹਾ ਹੂੰ ਭਈਆ।
भैया मैं आ रहा हूँ, ਦੰਦ में ਦੰਦ ਫਸਾਏਂਗੇ। ਓਏ ਹੋਏ, ਆ ਤਾਂ ਹੋਰ ਹੀ ਕੁਝ ਹੋ ਗਿਆ।
ਲੋ ਬਾਹਾਂ ਨਾਲ ਬਾਹਾਂ ਮਿਲਾਉਂਦੇ ਨੇ, ਦੰਦਾਂ ਨਾਲ ਦੰਦ ਮਿਲਾਇਓ। ਹਾਂਜੀ ਦਰਸ਼ਕ ਵੀਰੋ, ਕੀ ਕਹਿਣਾ ਚਾਹੋਗੇ ਤੁਸੀਂ?
ਵੱਡੇ ਬਾਈ ਵਾਲਾ ਬੇੜਾ ਗਰਕ।
ਨਹੀਂ ਲੱਗਦੀ ਗੱਡੀ, ਨਹੀਂ ਨਹੀਂ ਟਰਾਲਾ ਲੱਗਦਾ ਬੈਗ। ਔਖਾ ਕੰਮ ਓਏ।
ਗਾਂ ਲੈ ਕੇ ਆ, ਗਾਂ ਲੈ ਕੇ ਆ।
ਨਹੀਂ ਸਹੀ ਨਹੀਂ ਲੱਗੀ।
ਬੋਲਾ ਆਇਆ ਬੈਠਾ ਉੱਤੇ।
ਗੁਰਦੀਪ, ਤੂੰ ਰਾਤ ਦੀ ਮਿਹਨਤ ਕਰਕੇ ਜਿਹੜਾ ਆਹ ਸੂਟ ਕੱਢਤਾ ਨਾ, ਓਹੋ, ਆ ਨਾਲ ਛਿੱਪੀਆਂ ਜੀਆਂ ਵੀ ਆਪ ਲਾਈਆਂ ਤੂੰ। ਵਾਹ ਜੀ ਵਾਹ, ਵਾਹ, ਮਿਰਰ ਵਰਕ ਕਰਤਾ ਕਹਿੰਦੇ।
ਇਹਨੂੰ ਕਹਿੰਦੇ ਮਿਰਰ ਵਰਕ।
ਐ ਨਹੀਂ ਕੱਲੇ ਰੋਟੀਆਂ ਖਾਂਦੀ ਕੁੜੀ, ਕੰਮ ਵੀ ਵਧੀਆ ਕਰੀ ਜਾਂਦੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।